ਅਸੀਂ ਸਵੇਰੇ ਜੀ ਸ਼ਹੀਦਾਂ ਸਾਹਿਬ ਜਾਣ ਦਾ ਵਿਚਾਰ ਬਣਾਇਆ ਸੀ। ਅਸੀਂ ਕਿਹਾ ਕਿ ਨਾਲ ਟਾਹਲਾ ਸਾਹਿਬ ਦੇ ਗੁਰਦੁਆਰੇ ਚੱਲਾਂਗੇ ਆਪਾਂ, ਤੇ ਬਾਰਿਸ਼ ਨੇ ਸਾਨੂੰ ਰਸਤੇ 'ਚ ਹੀ ਰੋਕ ਲਿਆ। ਉਤੋਂ ਕੰਮ ਕਾਰ ਬੰਦ ਹੋਏ ਪਏ ਨੇ। ਆ ਜੋੜਾ ਫਾਟਕ ਪੁਲ ਦੇ ਥੱਲੇ ਚਲੋ ਰੁਕੇ ਹੋਏ ਆ। ਸਾਰੀ ਸੰਗਤ ਇੱਥੇ ਰੁਕੀ ਹੋਈ ਜਿੱਥੇ ਜਿੱਥੇ ਜਾਣਾ ਸੀ ਕਿਸੇ ਨੇ। ਬਸ ਇਹੋ ਹੀ ਹੈ ਵੀ ਮੌਸਮ ਠੀਕ ਆ, ਮੌਸਮ ਠੀਕ ਠਾਕ ਹੋ ਗਿਆ, ਠੰਡਾ ਹੋ ਗਿਆ ਥੋੜ੍ਹਾ ਜਿਹਾ, ਤੇ ਥੋੜ੍ਹਾ ਕੰਮ ਕਾਰ 'ਚ ਫਰਕ ਪਏਗਾ।
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਅ, ਮੈਂ ਅ, ਦਿਲੋਂ ਅ, ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ ਪੰਜ ਸੌ ਹਜ਼ਾਰ ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ ਹਜ਼ਾਰ ਪੰਜ ਸੌ ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
हम दर्शन करने जा रहे टाहला साहब जी, शहीदा साहब के। बारिश बहुत हो रही है जी। बारिश ने रास्ते में सभी को खिलार दिया है। अब बारिश तो रुकेगी तो फिर देखो क्या करते हैं भगवान। इतनी गर्मी बहुत पड़ रही थी, गर्मी गर्मी बहुत है, इसीलिए बारिश हो रही है। इसमें आने जाने में दिक्कत बहुत हो रही है और बाकी रास्ते खुले चले हैं, कोई जा रहा है, कोई आ रहा है इसी रास्ते से।
ਆ ਦੇਖੋ, ਅੱਜ ਅੰਮ੍ਰਿਤਸਰ 'ਚ ਕਿੰਨਾ ਵਧੀਆ ਮੌਸਮ ਹੋ ਗਿਆ ਜੇ ਤੇ ਬਾਰਿਸ਼ ਦਾ ਲੋਕੀ ਕੁਝ ਮਜ਼ਾ ਲੈ ਰਹੇ, ਕੁਝ ਡਿਊਟੀ ਜਾਣ ਵਾਸਤੇ ਖਲੋਤੇ ਜੇ, ਵੇਟ ਕਰ ਰਹੇ ਕਿ ਬਾਰਿਸ਼ ਥੋੜੀ ਕਦੋਂ ਘੱਟ ਹੋਏ ਤਾਂ ਡਿਊਟੀ ਤੇ ਜਾਈਏ ਆਪਾਂ।
ਅਸੀਂ ਸਵੇਰੇ ਜੀ ਸ਼ਹੀਦਾਂ ਸਾਹਿਬ ਜਾਣ ਦਾ ਵਿਚਾਰ ਬਣਾਇਆ ਸੀ। ਅਸੀਂ ਕਿਹਾ ਕਿ ਨਾਲ ਟਾਹਲਾ ਸਾਹਿਬ ਦੇ ਗੁਰਦੁਆਰੇ ਚੱਲਾਂਗੇ ਆਪਾਂ, ਤੇ ਬਾਰਿਸ਼ ਨੇ ਸਾਨੂੰ ਰਸਤੇ 'ਚ ਹੀ ਰੋਕ ਲਿਆ। ਉਤੋਂ ਕੰਮ ਕਾਰ ਬੰਦ ਹੋਏ ਪਏ ਨੇ। ਆ ਜੋੜਾ ਫਾਟਕ ਪੁਲ ਦੇ ਥੱਲੇ ਚਲੋ ਰੁਕੇ ਹੋਏ ਆ। ਸਾਰੀ ਸੰਗਤ ਇੱਥੇ ਰੁਕੀ ਹੋਈ ਜਿੱਥੇ ਜਿੱਥੇ ਜਾਣਾ ਸੀ ਕਿਸੇ ਨੇ। ਬਸ ਇਹੋ ਹੀ ਹੈ ਵੀ ਮੌਸਮ ਠੀਕ ਆ, ਮੌਸਮ ਠੀਕ ਠਾਕ ਹੋ ਗਿਆ, ਠੰਡਾ ਹੋ ਗਿਆ ਥੋੜ੍ਹਾ ਜਿਹਾ, ਤੇ ਥੋੜ੍ਹਾ ਕੰਮ ਕਾਰ 'ਚ ਫਰਕ ਪਏਗਾ।
हम दर्शन करने जा रहे टाहला साहब जी, शहीदा साहब के। बारिश बहुत हो रही है जी। बारिश ने रास्ते में सभी को खिलार दिया है। अब बारिश तो रुकेगी तो फिर देखो क्या करते हैं भगवान। इतनी गर्मी बहुत पड़ रही थी, गर्मी गर्मी बहुत है, इसीलिए बारिश हो रही है।
इसे आने जाने में दिक्कत बहुत हो रही है और बाकी रास्ते खुले चले हैं, कभी जा रहे हैं, कोई आ रहा है इसी रास्ते से।
ਆ ਦੇਖੋ, ਅੱਜ Amritsar 'ਚ ਕਿੰਨਾ ਵਧੀਆ ਮੌਸਮ ਹੋ ਗਿਆ ਜੇ ਤੇ ਬਾਰਿਸ਼ ਦਾ ਲੋਕੀ ਕੁਝ ਮਜ਼ਾ ਲੈ ਰਹੇ, ਕੁਝ ਡਿਊਟੀ ਜਾਣ ਵਾਸਤੇ ਖਲੋਤੇ ਜੇ, ਵੇਟ ਕਰ ਰਹੇ ਕਿ ਬਾਰਿਸ਼ ਥੋੜੀ ਕਦੋਂ ਘੱਟ ਹੋਏ ਤਾਂ ਡਿਊਟੀ ਤੇ ਜਾਈਏ ਆਪਾਂ।
ਅਸੀਂ ਸਵੇਰੇ ਜੀ ਸ਼ਹੀਦਾਂ ਸਾਹਿਬ ਜਾਣ ਦਾ ਵਿਚਾਰ ਬਣਾਇਆ ਸੀ। ਅਸੀਂ ਕਿਹਾ ਕਿ ਨਾਲ ਟਾਹਲਾ ਸਾਹਿਬ ਦੇ ਗੁਰਦੁਆਰੇ ਚੱਲਾਂਗੇ ਆਪਾਂ, ਤੇ ਬਾਰਿਸ਼ ਨੇ ਸਾਨੂੰ ਰਸਤੇ 'ਚ ਹੀ ਰੋਕ ਲਿਆ। ਉਤੋਂ ਕੰਮ ਕਾਰ ਬੰਦ ਹੋਏ ਪਏ ਨੇ। ਆ ਜੋੜਾ ਫਾਟਕ ਪੁਲ ਦੇ ਥੱਲੇ ਚਲੋ ਰੁਕੇ ਹੋਏ ਆ। ਸਾਰੀ ਸੰਗਤ ਇੱਥੇ ਰੁਕੀ ਹੋਈ ਜਿੱਥੇ ਜਿੱਥੇ ਜਾਣਾ ਸੀ ਕਿਸੇ ਨੇ। ਬਸ ਇਹੋ ਹੀ ਹੈ ਵੀ ਮੌਸਮ ਜਗ੍ਹਾ ਮੌਸਮ ਠੀਕ ਠਾਕ ਹੋ ਗਿਆ, ਠੰਡਾ ਹੋ ਗਿਆ ਥੋੜ੍ਹਾ ਜਿਹਾ, ਤੇ ਥੋੜ੍ਹਾ ਕੰਮ ਕਾਰ 'ਚ ਫਰਕ ਪਏਗਾ।
हम दर्शन करने जा रहे टाला साहब जी, शहीदा साहब के। बारिश बहुत हो रही है जी, बारिश ने रास्ते में सभी को खिलार दिया है। अब बारिश तो रुकेगी तो फिर देखो क्या करते हैं भगवान। इतनी गर्मी बहुत पड़ रही थी, गर्मी गर्मी बहुत है, इसीलिए बारिश हो रही है। इसे आने जाने में दिक्कत बहुत हो रही है और बाकी रास्ते खुले चले हैं, कभी जा रहे हैं, कोई आ रहा है इसी रास्ते से।
ਆ ਦੇਖੋ, ਅੱਜ Amritsar 'ਚ ਕਿੰਨਾ ਵਧੀਆ ਮੌਸਮ ਹੋ ਗਿਆ ਜੇ ਤੇ ਬਾਰਿਸ਼ ਦਾ ਲੋਕੀ ਕੁਝ ਮਜ਼ਾ ਲੈ ਰਹੇ, ਕੁਝ ਡਿਊਟੀ ਜਾਣ ਵਾਸਤੇ ਖਲੋਤੇ ਜੇ, ਵੇਟ ਕਰ ਰਹੇ ਕਿ ਬਾਰਿਸ਼ ਥੋੜੀ ਕਦੋਂ ਘੱਟ ਹੋਏ ਤਾਂ ਡਿਊਟੀ ਤੇ ਜਾਈਏ ਆਪਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।